ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਆ ਜੀ, ਇੱਕੋ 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 ਹੀ ਇੱਕੋ ਹੀ ਆ ਜੀ, ਇੱਕੋ ਹੀ, ਇੱਕੋ ਹੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ ਨਹੀਂ, ਇੱਕੋ ਹੀ ਆ ਜੀ, ਸਾਨੂੰ ਪਤਾ।
ਤੁਹਾਡੀ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ ਹਾਂਜੀ
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ ਹਾਂਜੀ
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਉਹ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਵੀ। ਤੇ ਮੈਡਮ, ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫੇਰ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ।
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ, ਇਹ ਸਰਕਾਰ ਦਾ ਕੰਮ ਹੈ।
ਤੁਸੀਂ ਕੀ ਕਰਨਾ ਹੈ ਫਿਰ? ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਇਹ ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ? ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਸਾਨੂੰ ਤਾਂ ਚਾਰ ਲੱਗੀ ਆ ਇੱਥੇ, ਸਾਰੇ ਬੰਨ ਟੁੱਟੇ ਪਏ ਆ। ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ।
ਕੀ ਕਰ ਰਹੇ ਤੁਸੀਂ?
ਚਲੋ ਚਲੋ, ਹੋ ਗਿਆ ਤੁਹਾਡਾ।
ਕੀ ਕਰ ਰਹੇ ਤੁਸੀਂ?
ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ?
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੁਝ ਨਹੀਂ ਕਰ ਰਹੇ।
ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ।
ਆ ਸੁਣ ਲਓ, ਆ ਲੋਕਾਂ ਦੀ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਇਹ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ।
ਅਸੀਂ ਰੋਟੀਆਂ ਨਹੀਂ ਸੇਕਣੇ, ਇਹ ਸਾਡੀ ਪਬਲਿਕ ਹੋਰ ਕੀ ਕਰਨਾ ਹੈ?
ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ, ਬਹੁਤ ਹੋ ਗਿਆ।
ਵੀਹ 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 ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ ਕੱਢੋ ਇਹਨਾਂ ਨੂੰ ਬਾਹਰ, ਕਰੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਏ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਨੇ ਕਿ ਨਹੀਂ ਆਂਦੇ ਐਦਾਂ ਹੀ ਘੰਟੇ
ਹਾਂ, ਕੱਢੋ। ਐਮਐਲਏ ਸਾਹਿਬ ਆਪਣੇ
ਸਾਰਾ ਕੁਝ
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ, ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ ਦੱਸੋ ਆਪਣੇ
ਅਸੀਂ ਲੋਕ ਆਪਣੀਆਂ ਰੋਟੀਆਂ ਸੇਕਣ।
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਇਹ ਉਦੋਂ ਤਾਂ ਆਉਂਦੇ ਨਹੀਂ ਹੈਗੇ। ਇਹ ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ,
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਪਹਿਲੀ ਵਾਰ ਸ਼ਕਲ ਦੇਖੀ। ਉਹ ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ ਜਿਨ੍ਹਾਂ ਦੀ ਸ਼ਕਲ ਨਹੀਂ ਦੇਖੀ ਪਹਿਲਾਂ ਕਦੇ,
ਉਹ ਕੋਈ ਨਹੀਂ, ਰਾਜਨੀਤੀਆਂ ਅਸੀਂ ਤਾਂ ਅੱਗੇ ਕਿਹਾ ਵੀ ਰਾਜਨੀਤੀਆਂ ਖੇਡਣਾ ਹੈ।
ਨਾ ਇਹਨੇ ਲਿਆਓ ਲਿਆਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦਿਆਂ
ਇਹਨਾਂ ਦਾ ਨਾਂ ਤੱਕ ਨਹੀਂ ਕੋਈ ਜਾਣਦਾ।
ਜਾਂ ਤਾਂ ਇਹਨਾਂ ਨੂੰ ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਨੂੰ।
ਆ ਜਾਂਦੇ ਉਦੋਂ ਜਦੋਂ, ਹਾਂ, ਉਹ ਫਿਰ ਨਿਊਜ਼ ਜਦੋਂ ਚੱਲਦੀ, ਨਿਊਜ਼ ਬਸ ਨਿਊਜ਼।
ਉਹ ਕੋਈ ਪੱਚੀ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਪੱਚੀਆਂ ਸਾਲਾਂ, ਡੇਢ ਸਾਲ ਹੋ ਗਿਆ ਰੈਗੂਲਰ ਕੰਮ ਚੱਲਦਾ,
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ, ਵੜਨ ਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਇੱਕ ਘੰਟਾ ਨਹੀਂ ਕਦੇ ਪਿੰਡ ਤੱਕ ਕਾਲ ਕਰਦੇ ਹੋ ਨਾ, ਇੱਕ ਘੰਟਾ ਨਹੀਂ ਪਿੰਡ ਤੋਂ ਤੁਰੰਤ ਆਉਂਦੇ ਆ।
ਇਹ ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ, ਹਰੀਆਂ ਪੱਗਾਂ ਬੰਨ੍ਹ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ। ਜੀ ਜੀ। ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ।
ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਉਹ?
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ।
ਹੁਣ ਕਹਿੰਦੇ ਟਰੈਕਟਰ ਤੁਹਾਡੇ।
ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਨਹੀਂ, ਜੇ ਨਹੀਂ ਆਇਆ ਇੱਥੇ ਆਣ ਕੇ ਅੱਗੇ ਲਾਈਵ ਹੋਣ, ਇੱਥੇ ਆਣ ਕੇ ਵੀ ਕੋਈ ਨਹੀਂ ਆਇਆ। ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ?
ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ।
ਟਰਾਲੀ ਤੇਜ਼ ਆਉਂਦੀ।
ਹਾਂ, ਆਉਣ ਦਿਓ।
ਨਹੀਂ, ਹੁਣ ਬਾਈ ਨੇ ਜੇ ਇੱਕ ਟਰੈਕਟਰ ਲਾਤਾ ਬਾਈ ਨੇ, ਇੱਕ ਮਿੰਟ, ਜੇ ਬਾਈ ਨੇ ਇੱਕ ਟਰੈਕਟਰ
ਆ ਪੋਕਲੈਨ ਚਲੀ ਜਾਂਦੇ, ਕਹਿੰਦੇ ਸਰਕਾਰੀ ਦੂਜੀ ਆ ਪੋਕਲੈਨ, ਪੈਸੇ ਇਹਨਾਂ
ਸੱਤ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਤੇਰੇ ਪਿਓ ਦੀ ਸਰਕਾਰੀ ਆ, ਪੋਗਲੇ ਨਾਲ ਸਰਕਾਰੀ ਹੁੰਦੀਆਂ।
ਨੇ ਦੇਣੇ ਇਹਨਾਂ ਨੂੰ ਪੁੱਛੋ, ਇਹਨਾਂ ਦੇ ਕਹਿਣ ਤੇ ਆਈ ਆ। ਰੁਪਈਆ ਕਿਹਦੀ ਜੇਬ ਤੋਂ ਜਾਣੇ ਆ?